ਬੀਟਿੰਗ ਦਾ ਰਿਟਰੀਟ ਸੈਰੇਮਨੀ ਦੀ, ਜੋ ਕਿ ਬੰਦ ਹੋ ਸਕਦੀ ਹੈ। ਹੁਸੈਨੀਵਾਲਾ ਬਾਰਡਰ ਤੇ ਬੰਦ ਹੋ ਸਕਦੀ ਹੈ ਬੀਟਿੰਗ ਦਾ ਰਿਟਰੀਟ ਸੈਰੇਮਨੀ। ਪਹਿਲਗਾਮ ਹਮਲੇ ਤੋਂ ਬਾਅਦ ਸੈਰੇਮਨੀ ਬੰਦ ਹੋ ਸਕਦੀ ਹੈ, ਇਸ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ। ਦੱਸਦੇ ਕਿ ਬੀਐਸਐਫ ਦੇ ਅਧਿਕਾਰੀ ਮੀਟਿੰਗ 'ਚ ਇਸ ਬਾਬਤ ਵੱਡਾ ਫੈਸਲਾ ਲੈ ਸਕਦੇ ਨੇ। ਹੁਸੈਨੀਵਾਲਾ ਬਾਰਡਰ ਜੋ ਕਿ ਫਿਰੋਜ਼ਪੁਰ 'ਚ ਪੈਂਦਾ ਹੈ, ਉੱਥੇ ਵੀ ਆ ਬੀਟਿੰਗ ਦਾ ਰਿਟਰੀਟ ਸੈਰੇਮਨੀ ਹੁੰਦੀ ਹੈ। ਦੂਸਰੇ ਪਾਸੇ ਜੇ ਅਸੀਂ ਅਟਾਰੀ ਵਾਘਾ ਬਾਰਡਰ ਦਾ ਜ਼ਿਕਰ ਕਰੀਏ ਤੇ ਉੱਥੇ ਵੀ ਬੀਟਿੰਗ ਦਾ ਰਿਟਰੀਟ ਸੈਰੇਮਨੀ ਹੁੰਦੀ ਹੈ। ਗਰਮੀਆਂ ਦਾ ਵੱਖ ਟਾਈਮ ਹੁੰਦਾ ਹੈ, ਸਰਦੀਆਂ ਦਾ ਵੱਖ ਟਾਈਮ ਹੁੰਦਾ ਹੈ। ਸਨਸੈਟ, ਸੂਰਜ ਢਲਣ ਤੋਂ ਪਹਿਲਾਂ ਹੀ ਬੀਟਿੰਗ ਰਿਟਰੀਟ ਸੈਰੇਮਨੀ ਮੁਕੰਮਲ ਹੁੰਦੀ ਹੈ। ਜਿਸ ਤਰੀਕੇ ਨਾਲ ਪਹਿਲਗਾਮ ਪੂਰਾ ਅਟੈਕ ਹਮਲਾ ਹੋਇਆ ਹੈ, ਸਤਾਈ ਟੂਰਿਸਟ ਨੂੰ, ਨਿਹੱਥੇ ਸਿਵਲੀਅਨਸ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦਾ ਕਤਲ ਕੀਤਾ ਗਿਆ, ਜਿਸ ਨੂੰ ਲੈ ਕੇ ਕਾਫੀ ਜੋ ਟੈਂਸ ਸਿਚੁਏਸ਼ਨ ਬਣੀ ਹੋਈ ਹੈ। ਬੈਕ ਟੂ ਬੈਕ ਵੱਡੇ ਡਿਸੀਜਨ ਇੰਡੀਅਨ ਗਵਰਨਮੈਂਟ ਦੇ ਵੱਲੋਂ ਲਏ ਜਾ ਰਹੇ ਨੇ। ਬੀਤੇ ਹੀ ਕੱਲ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ ਵੀ ਵੱਡਾ ਡਿਸੀਜਨ ਲਿਆ ਗਿਆ ਸੀ, ਜਿਸ ਸਭ ਦੇ ਚਲਦੇ ਅਟਾਰੀ ਵਾਘਾ ਬਾਰਡਰ ਨੂੰ ਹਾਲ ਫਿਲਹਾਲ ਚ ਬੰਦ ਕਰ ਦਿੱਤਾ ਗਿਆ ਹੈ। ਆਪਣੇ ਆਪਣੇ ਸਿਟੀਜ਼ਨਸ ਨੂੰ ਕਿਹਾ ਹੈ, ਜੋ ਭਾਰਤ ਦੇ ਸਿਟੀਜ਼ਨਸ ਪਾਕਿਸਤਾਨ 'ਚ ਮੌਜੂਦ ਨੇ, ਉਹਨਾਂ ਨੂੰ ਅੜਤਾਲੀ ਘੰਟੇ ਦੇ ਅੰਦਰ ਅੰਦਰ ਹੀ ਭਾਰਤ ਵਾਪਸ ਪਰਤਣ ਲਈ ਕਿਹਾ ਹੈ। ਦੂਸਰੇ ਪਾਸੇ ਜਿੰਨੇ ਵੀ ਪਾਕਿਸਤਾਨੀ ਸਿਟੀਜ਼ਨਸ ਨੇ ਇੰਡੀਆ ਦੀ ਧਰਤੀ ਤੇ ਮੌਜੂਦ ਨੇ, ਉਹਨਾਂ ਨੂੰ ਆਪਣੇ ਦੇਸ਼, ਆਪਣੇ ਮੁਲਕ ਪਾਕਿਸਤਾਨ ਪਰਤਣ ਨੂੰ, ਵਾਪਸ ਜਾਣ ਨੂੰ ਕਿਹਾ ਹੈ। ਤੇ ਹੁਣ ਬੀਟਿੰਗ ਦਾ ਰਿਟਰੀਟ ਸੈਰੇਮਨੀ ਬੰਦ ਹੋ ਸਕਦੀ ਹੈ। ਹੁਸੈਨੀਵਾਲਾ ਬਾਰਡਰ ਤੇ ਸੈਰੇਮਨੀ ਨੂੰ ਬੰਦ ਕੀਤਾ ਜਾ ਸਕਦਾ ਹੈ। ਬੀਐਸਐਫ ਦੇ ਅਧਿਕਾਰੀ ਮੀਟਿੰਗ ਕਰਨਗੇ ਤੇ ਮੀਟਿੰਗ 'ਚ ਇਸ ਬਾਬਤ ਵੱਡਾ ਫੈਸਲਾ ਲੈਣਗੇ। ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਦੀਪ, ਆ ਐਲਾਨ ਇਸ ਬਾਬਤ ਕਦੋਂ ਕੀਤਾ ਜਾ ਸਕਦਾ ਹੈ ਕਿ ਬੀਟਿੰਗ ਦਾ ਰਿਟਰੀਟ ਸੈਰੇਮਨੀ ਸ਼ੁਰੂ ਰਹੇਗੀ ਜਾਂ ਉਸ ਨੂੰ ਬੰਦ ਕੀਤਾ ਜਾਏਗਾ?
ਆ ਬਿਲਕੁਲ ਸਰਬਜੋਤ, ਪਹਿਲਗਾਮ ਦੇ ਹਮਲੇ ਤੋਂ ਬਾਅਦ ਜਾਂ ਹੋਈ ਘਟਨਾ ਤੋਂ ਬਾਅਦ ਜਿਹੜੀ ਦੇਸ਼ ਦੀ ਸਰਕਾਰ ਹੈ, ਕੇਂਦਰੀ ਸਰਕਾਰ, ਉਹਨਾਂ ਵੱਲੋਂ ਵੱਡੇ ਜਿਹੜੇ ਆ ਸੁਰੱਖਿਆ ਨੂੰ ਲੈ ਕੇ ਫੈਸਲੇ ਲਏ ਜਾ ਰਹੇ ਆ। ਉਹਨਾਂ ਵਿੱਚੋਂ ਜਿਹੜਾ ਅਟਾਰੀ ਵਾਘਾ ਬਾਰਡਰ ਬੰਦ ਕਰਨ ਤੋਂ ਬਾਅਦ ਹੁਣ ਜਿਹੜਾ ਫਿਰੋਜ਼ਪੁਰ ਹੁਸੈਨੀਵਾਲਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ, ਉਸ ਦੇ ਉੱਪਰ ਹਰ ਰੋਜ਼ ਬੀਟਿੰਗ ਰਿਟਰੀਟ ਸੈਰਾਮਨੀ ਹੁੰਦੀ ਹੈ ਤੇ ਕਈ ਸੈਂਕੜੋ ਸੈਲਾਨੀ ਜਿਹੜੇ ਆ ਇਸ ਬੀਟਿੰਗ ਸੈਰਾਮਨੀ ਨੂੰ ਦੇਖਣ ਦੇ ਲਈ ਦੋਨਾਂ ਤਰਫਾਂ ਤੋਂ ਇੱਥੇ ਪਹੁੰਚਦੇ ਆ। ਔਰ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੁਣ ਬੀਐਸਐਫ ਦੇ ਆਲਾ ਅਧਿਕਾਰੀਆਂ ਦੀ, ਵੱਡੇ ਅਧਿਕਾਰੀਆਂ ਦੀ ਇੱਕ ਵੱਡੀ ਮੀਟਿੰਗ ਹੋ ਰਹੀ ਹੈ ਔਰ ਉਸ ਨੂੰ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾ ਸਕਦਾ ਹੈ ਕਿ ਬੀਟਿੰਗ ਸੈਰਾਮਨੀ ਨੂੰ ਜਿਹੜਾ ਕੁਝ ਸਮੇਂ ਦੇ ਲਈ ਬੰਦ ਕੀਤਾ ਜਾ ਸਕਦਾ ਹੈ। ਉੱਥੇ ਹੀ ਜਿਹੜਾ ਸਰਹੱਦ ਤੇ ਸੁਰੱਖਿਆ ਵਧਾਉਣ ਨੂੰ ਲੈ ਕੇ ਜਾਂ ਹੋਰ ਕਈ ਸੁਰੱਖਿਆ ਦੇ ਮਾਮਲਿਆਂ ਨੂੰ ਲੈ ਕੇ ਜਿਹੜੀ ਹੈ ਅਧਿਕਾਰੀਆਂ ਦੀ ਮੀਟਿੰਗ ਚੱਲ ਰਹੀ ਹੈ ਔਰ ਕੜੇ ਫੈਸਲੇ, ਵੱਡੇ ਫੈਸਲੇ ਲਏ ਜਾ ਸਕਦੇ ਆ। ਜੀ
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਪਹਿਲਗਾਮ ਹਮਲੇ ਅਟੈਕ ਤੋਂ ਬਾਅਦ ਭਾਰਤ ਦੇ ਵੱਲੋਂ ਪੰਜ ਵੱਡੇ ਫੈਸਲੇ ਬੀਤੇ ਕੱਲ੍ਹ ਲਏ ਗਏ। ਭਾਰਤ ਦਾ ਪਾਕਿਸਤਾਨ ਦੇ ਖਿਲਾਫ ਪਹਿਲਾ ਵੱਡਾ ਐਕਸ਼ਨ, ਅਟਾਰੀ ਵਾਘਾ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ। ਚੈੱਕ ਪੋਸਟ ਤੁਰੰਤ ਪ੍ਰਭਾਵ ਦੇ ਨਾਲ ਬੰਦ ਕੀਤੀ ਗਈ ਹੈ। ਜਿਹੜੇ ਪਾਕਿਸਤਾਨੀ ਨਾਗਰਿਕ ਜਾਇਜ਼ ਦਸਤਾਵੇਜ਼, ਲੀਗਲ ਡਾਕੂਮੈਂਟਸ ਦੇ ਨਾਲ ਭਾਰਤ ਆ ਚੁੱਕੇ ਹਨ, ਉਹਨਾਂ ਨੂੰ ਇੱਕ ਮਈ ਤੋਂ ਪਹਿਲਾਂ ਉਸੇ ਰਸਤੇ ਵਾਪਸ ਜਾਣ ਦੇ ਲਈ ਕਿਹਾ ਗਿਆ ਹੈ, ਆਦੇਸ਼ ਦਿੱਤੇ ਗਏ ਨੇ। ਸਿੰਧੂ ਜਲ ਸਮਝੌਤਾ ਤੇ ਰੋਕ ਲਗਾ ਦਿੱਤੀ ਗਈ ਹੈ। ਉੱਨੀ ਸੌ ਸੱਠ ਚ ਆਹ ਸਮਝੌਤਾ ਹੋਇਆ ਸੀ, ਪਹਿਲੀ ਵਾਰ ਹੋਇਆ ਹੈ ਉੱਨੀ ਸੌ ਸੱਠ ਤੋਂ ਬਾਅਦ ਕਿ ਹੁਣ ਆ ਸਮਝੌਤੇ ਨੂੰ, ਇੰਡਸ ਵੈਲੀ ਟ੍ਰੀਟੀ ਨੂੰ ਜੋ ਹੈ ਰੋਕ ਲਗਾਈ ਗਈ ਹੈ। ਸਾਕ ਵੀਜ਼ਾ ਸਰਵਿਸ ਵੀ ਸਸਪੈਂਡ ਕੀਤੀ ਗਈ ਹੈ। ਪਾਕਿਸਤਾਨੀ ਨਾਗਰਿਕਾਂ ਨੂੰ ਐਸ ਵੀ ਈ ਐਸ ਤਹਿਤ ਪਹਿਲਾਂ ਦਿੱਤੇ ਵੀਜ਼ਾ ਵੀ ਰੱਦ ਕੀਤੇ ਗਏ ਨੇ। ਐਸ ਵੀ ਈ ਐਸ ਵੀਜ਼ਾ ਵਾਲੇ ਪਾਕਿਸਤਾਨੀ ਅੜਤਾਲੀ ਘੰਟੇ 'ਚ ਭਾਰਤ ਛੱਡ ਦੇਣ ਆਦੇਸ਼ ਹੁਕਮ ਜਾਰੀ ਕੀਤੇ ਗਏ ਨੇ। ਪਾਕਿਸਤਾਨੀ ਹਾਈ ਕਮਿਸ਼ਨਰ ਦੇ ਰੱਖਿਆ, ਮਿਲਟਰੀ, ਨੇਵੀ ਤੇ ਏਅਰ ਸਲਾਹਕਾਰ ਭਾਰਤ ਛੱਡ ਦੇਣ ਆ ਵੀ ਆਦੇਸ਼ ਦਿੱਤੇ ਗਏ ਨੇ। ਇੱਕ ਹਫ਼ਤੇ 'ਚ ਭਾਰਤ ਛੱਡਣ ਦੇ ਹੁਕਮ ਦਿੱਤੇ ਗਏ ਨੇ। ਭਾਰਤ ਨੇ ਵੀ ਆਪਣੇ ਰੱਖਿਆ, ਮਿਲਟਰੀ, ਨੇਵੀ ਤੇ ਏਅਰ ਸਲਾਹਕਾਰ ਐਡਵਾਈਜ਼ਰਸ ਨੂੰ ਵਾਪਸ ਬੁਲਾ ਲਿਆ ਹੈ ਤੇ ਭਾਰਤ ਅਤੇ ਜੋ ਹੈ ਵੱਡੇ ਡਿਸੀਜਨਸ ਲਏ ਗਏ ਨੇ। ਭਾਰਤ ਵੀ ਦੀਆਂ ਵੀਜ਼ਾ ਪਾਬੰਦੀਆਂ ਤੋਂ ਬਾਅਦ ਜੋ ਵਿਦੇਸ਼ੀ ਨੇ ਉਹ ਪਰਤਣ ਲੱਗੇ ਨੇ। ਪਾਕਿਸਤਾਨੀ ਨਾਗਰਿਕ ਅਟਾਰੀ ਵਾਘਾ ਬਾਰਡਰ ਦੇ ਜ਼ਰੀਏ ਵਾਪਸੀ ਕਰ ਰਹੇ ਨੇ। ਅਜੇ ਕਈ ਕਈ ਦਿਨਾਂ ਦਾ ਵੀਜ਼ਾ ਉਹਨਾਂ ਦਾ ਪਿਆ ਸੀ, ਪਰ ਆਦੇਸ਼ ਆਏ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ, ਜਿਸ ਸਭ ਦੇ ਚਲਦੇ ਉਹਨਾਂ ਦੇ ਵੱਲੋਂ ਆਪਣੇ ਵਤਨ ਵਾਪਸੀ ਕੀਤੀ ਜਾਣੀ ਹੈ। ਭਾਰਤ ਨੇ ਸਸਪੈਂਡ ਕੀਤਾ ਹੈ ਸਾਕ ਵੀਜ਼ਾ ਸਰਵਿਸ ਤੇ ਪਾਕਿਸਤਾਨੀ ਨਾਗਰਿਕਾਂ ਨੂੰ ਐਸ ਵੀ ਈ ਐਸ ਤਹਿਤ ਆ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਦੇ ਵੀਜ਼ਾ ਰੱਦ ਕਰ ਦਿੱਤੇ ਗਏ ਨੇ। ਐਸ ਵੀ ਈ ਐਸ ਵੀਜ਼ਾ ਵਾਲਿਆਂ ਨੂੰ ਕੱਲ ਸ਼ਾਮ ਤੱਕ ਭਾਰਤ ਛੱਡਣ ਦੇ ਨਿਰਦੇਸ਼ ਜੋ ਨੇ ਉਹ ਦਿੱਤੇ ਗਏ ਨੇ, ਜਿਸ ਸਭ ਦੇ ਚਲਦੇ ਬੀਤੇ ਹੀ ਕੱਲ cabinet committee on security the meeting ਹੋਈ ਸੀ। ਪੀਐਮ ਨਰਿੰਦਰ ਮੋਦੀ ਦੀ ਅਗਵਾਈ ਹੇਠਾਂ ਮੀਟਿੰਗ ਹੋਈ ਸੀ। ਮਿਨਿਸਟਰ ਆਫ ਐਕਸਟਰਨਲ ਅਫੇਅਰਸ ਦੇ ਨੁਮਾਇੰਦੇ ਇਸ ਮੀਟਿੰਗ 'ਚ ਮੌਜੂਦ ਸੀ।
ਪਹਿਲਗਾਮ ਦੇ ਵਿੱਚ ਜਿਹੜੀ ਆਮ ਨਾਗਰਿਕਾਂ ਨੂੰ ਭੁਗਤਣਾ ਪੈ ਰਿਹਾ, ਪਰਿਵਾਰ ਹੈ ਜੋ ਕਿ ਆਪਣੇ ਰਿਸ਼ਤੇਦਾਰ,
समझे, हम जो है अपने अजीज रिश्तेदारों को मिलने आए थे, अपनी वालदा की कब्र पर जियारत करने आए थे, समझे नहीं। अब इमरजेंसी ऐसा मामला हो गया, हम दोबारा जा रहे हैं। हम पंद्रह तारीख को आए थे और आज जो है मेरे ख्याल से पच्चीस तारीख है, हम वापस जा रहे हैं, समझे नहीं।
कितने दिन का वीजा था?
हाँ, हमारा पैंतालीस दिन का वीजा था।
सर, पहलगाम में जो घटना हुई है, इंसानियत को जिस कदर से।
जी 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 देखिए, ये जो भी किसी ने किया है वो गलत है और इंतहाई गलत है। उसमें जो है भाईचारा जो है, हम तो चाहते हैं भाईचारा हो दोनों ममालिक के अंदर, दोस्तियां हो, मोहब्बतें पैदा हो।
लेकिन आम जो नागरिक हैं, जैसे आप सिटीजन हैं, आप लोगों को दिक्कत का सामना करना पड़ा।
हाँ, बिल्कुल करना पड़ रहा है, और जो यहाँ से गए हुए उनको दिक्कत का सामना करना पड़ रहा है।
ਤੇ ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ ਰਾਜੀਵ ਸ਼ਰਮਾ ਅਟਾਰੀ ਵਾਘਾ ਬਾਰਡਰ ਤੋਂ। ਰਾਜੀਵ, ਜਾਨਣਾ ਚਾਹਾਂਗੇ, ਦੇਖਣਾ ਚਾਹਾਂਗੇ ਕਿ ਕੁਝ ਤਸਵੀਰਾਂ ਨੇ, ਕਿਉਂਕਿ ਪਾਬੰਦੀਆਂ ਤੋਂ ਬਾਅਦ ਪਾਕਿਸਤਾਨੀ ਨਾਗਰਿਕ ਵਾਪਸ ਪਰਤਣੇ ਸ਼ੁਰੂ ਹੋ ਚੁੱਕੇ ਨੇ।
ਆ ਬਿਲਕੁਲ ਸਰਬਜੋਤ, ਇਸ ਵੇਲੇ ਅਟਾਰੀ ਵਾਘਾ ਸਰਹੱਦ ਤੇ ਹੀ ਅਸੀਂ ਮੌਜੂਦ ਹਾਂ ਔਰ ਸਵੇਰ ਤੋਂ ਲਗਾਤਾਰ ਹਰ ਇੱਕ ਜਿਹੜੀ ਅਪਡੇਟ ਹੈ ਉਹ ਸਾਂਝੀ ਕਰ ਰਹੇ ਹਾਂ। ਔਰ ਕੁਝ ਦੇਰ ਪਹਿਲਾਂ ਜਿਹੜੀ ਗੱਲਬਾਤ ਅਸੀਂ ਸੁਣਾਈ ਆਪਣੇ ਦਰਸ਼ਕਾਂ ਨੂੰ, ਤਾਂ ਇਹ ਉਹ ਲੋਕ ਨੇ ਜਿਹੜੇ ਕਿ ਕਰਾਚੀ ਤੋਂ ਦਿੱਲੀ ਆਏ ਸੀ, ਪੂਰਾ ਪਰਿਵਾਰ ਹੈ ਔਰ ਇਹਨਾਂ ਤੋਂ ਇਲਾਵਾ ਐਸੇ ਹੋਰ ਕਈ ਪਾਕਿਸਤਾਨੀ ਨਾਗਰਿਕ ਨੇ ਜਿਨ੍ਹਾਂ ਨੇ ਕਿ ਹਾਲੇ ਭਾਰਤ ਦੇ ਵਿੱਚ ਰੁਕਣਾ ਸੀ, ਪਰ ਜਿੱਦਾਂ ਹੀ ਰਾਤ ਨੂੰ ਉਹਨਾਂ ਨੂੰ ਇਸ ਬਾਰੇ ਪਤਾ ਲੱਗਦਾ ਔਰ ਜਿਹੜੇ ਪਰਿਵਾਰ ਨਾਲ ਅਸੀਂ ਗੱਲ ਕੀਤੀ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਤੁਰੰਤ ਦਿੱਲੀ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਔਰ ਦਿੱਲੀ ਪੁਲਿਸ ਵੱਲੋਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਗਈ ਕਿ ਉਹ ਜਲਦ ਤੋਂ ਜਲਦ ਭਾਰਤ ਛੱਡ ਕੇ ਆਪਣੇ ਮੁਲਕ ਪਾਕਿਸਤਾਨ ਚਲੇ ਜਾਣ। ਤਾਂ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਦੇ ਰਿਸ਼ਤੇਦਾਰ ਭਾਰਤ ਦੇ ਵਿੱਚ ਰਹਿੰਦੇ ਨੇ। ਇਸੇ ਤਰ੍ਹਾਂ ਇੱਕ ਲੇਡੀ ਜਿਹੜੀ ਸੀ, ਜਿਹੜੀ ਕਿ ਇੰਡੀਅਨ ਹੈ, ਪਰ ਉਸਦੀ ਜਿਹੜੀ ਮੈਰਿਜ ਹੈ ਉਹ ਪਾਕਿਸਤਾਨ ਦੇ ਵਿੱਚ ਹੋਈ ਹੈ, ਤਾਂ ਉਹ ਵੀ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਆਈ ਸੀ, ਪਰ ਉਹਨਾਂ ਨੂੰ ਵੀ ਵੀਜ਼ਾ ਹੋਣ ਦੇ ਬਾਵਜੂਦ ਜੋ ਹੈ ਐਮਰਜੈਂਸੀ ਦੇ ਵਿੱਚ ਵਾਪਸ ਜਾਣਾ ਪੈ ਰਿਹਾ। ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ ਕਿ ਇਹ ਭਾਰਤ ਪਾਕਿਸਤਾਨ ਸਰਹੱਦ ਵਾਲੇ ਪਾਸੇ ਜਾਣ ਵਾਲਾ ਜਿਹੜਾ ਰਸਤਾ ਹੈ ਔਰ ਇੱਥੋਂ ਮਹਿਜ਼ ਇੱਕ ਕਿਲੋਮੀਟਰ ਦੇ ਉੱਤੇ ਉਹ ਬਾਰਡਰ ਹੈ ਜਿੱਥੇ ਹਰ ਰੋਜ਼ ਸ਼ਾਮ ਨੂੰ ਰਿਟਰੀਟ ਸੈਰੇਮਨੀ ਜਿਹੜੀ ਹੈ ਉਹ ਹੁੰਦੀ ਹੈ। ਬੀਐਸਐਫ ਔਰ ਪਾਕਿਸਤਾਨੀ ਰੇਂਜਰਸ ਜਿਹੜੇ ਨੇ ਉਹ ਪਰੇਡ ਕਰਦੇ ਨੇ, ਪਰ ਇਹ ਪਰੇਡ ਨੂੰ ਲੈ ਕੇ ਵੀ ਇੱਕ ਸਵਾਲ ਲਗਾਤਾਰ ਬਰਕਰਾਰ ਹੈ ਕਿ ਕੀ ਅੱਜ ਸ਼ਾਮ ਨੂੰ ਰਿਟਰੀਟ ਸੈਰੇਮਨੀ ਜਿਹੜੀ ਹੈ ਉਹ ਹੁੰਦੀ ਹੈ ਜਾਂ ਨਹੀਂ, ਕਿਉਂਕਿ ਰੋਜ਼ਾਨਾ ਦੀ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਪਰੇਡ ਦੇਖਣ ਦੇ ਲਈ ਜਿਹੜੇ ਆਉਂਦੇ ਨੇ ਉਹ ਵੀ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਜੇਸੀਪੀ ਵਾਲਾ ਰਸਤਾ ਯਾਨੀ ਕਿ ਜੁਆਇੰਟ ਚੈੱਕ ਪੋਸਟ ਜਿਹੜੀ ਹੈ, ਕਿਉਂਕਿ ਭਾਰਤ ਦੇ ਵਿੱਚ ਇੱਕੋ ਇੱਕ ਇਹ ਵਾਹਿਦ ਇੱਕ ਰਸਤਾ ਹੈ, ਸੜਕੀ ਰੂਟ ਹੈ ਜਿਸ ਦੇ ਜ਼ਰੀਏ ਭਾਰਤੀ ਔਰ ਪਾਕਿਸਤਾਨੀ ਨਾਗਰਿਕ ਜਿਹੜੇ ਨੇ, ਜਿਨ੍ਹਾਂ ਦੇ ਕੋਲ ਵੈਲਿਡ ਵੀਜ਼ਾ ਹੁੰਦਾ ਹੈ, ਉਹ ਇਸ ਰਸਤੇ ਦਾ ਇਸਤੇਮਾਲ ਕਰਕੇ ਦੋਹਾਂ ਮੁਲਕਾਂ ਦੇ ਵਿੱਚ ਆ ਜਾ ਸਕਦੇ ਨੇ। ਪਰ ਕਿਉਂਕਿ ਹੁਣ ਉਸ ਦੇ ਉੱਤੇ ਵੀ ਰੋਕ ਲਗਾਉਣ ਦੀ ਤਿਆਰੀ ਕਰ ਲਈ ਗਈ ਹੈ ਔਰ ਅੜਤਾਲੀ ਘੰਟੇ ਦਾ ਜਿਹੜਾ ਸਮਾਂ, ਤਾਂ ਹੁਣ ਤੁਸੀਂ ਦੇਖੋ ਕਿ ਹੋਰ ਵੀ ਪਰਿਵਾਰ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਲਗਾਤਾਰ। ਤਾਂ ਇਹਨਾਂ ਵੱਲੋਂ ਜੋ ਹੈ ਉਹ ਵਾਪਸ ਪਾਕਿਸਤਾਨ ਜਾਣਾ ਹੈ। ਤਾਂ ਇਹ ਵੀ ਪਰਿਵਾਰ ਦੇਖੋ ਤੁਸੀਂ, ਬਜ਼ੁਰਗ ਨੇ, ਇਹਨਾਂ ਨੇ ਵਾਪਸ ਪਾਕਿਸਤਾਨ ਜਾਣਾ। ਤਾਂ ਇਸੇ ਤਰ੍ਹਾਂ ਜਿਹਨੂੰ ਜਿਹਨੂੰ ਵੀ ਇਸ ਗੱਲ ਦਾ ਪਤਾ ਲੱਗਦਾ ਕਿ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਿਹਾ ਜਾ ਰਿਹਾ ਇਹਨਾਂ ਵੱਲੋਂ।
लेकिन अब तो बंद हो गया बॉर्डर,
बंद हो गया,
बंद हो गया बॉर्डर।
भाई साहब, इंडिया में कहाँ से आ रहे हैं आप? इंडिया में कहाँ गए थे
पता नहीं था आपको? मैसेज नहीं आया कि ऐसे बॉर्डर बंद?
नहीं मैसेज नहीं आया तो क्या करने का अभी
हम्म, तो वहाँ कहाँ किस जगह जाना चाहते थे आप पाकिस्तान?
हमको कराची,
कराची।
और इंडिया में कहाँ गए थे आप? इंडिया में कहाँ से आ ਰਹੇ हैं?
गुजरात से।
पहले गए हैं?
ਗੁਜਰਾਤ। ਤਾਂ ਇਹ ਜਿਹੜੇ ਤੁਸੀਂ ਸੁਣਿਆ ਕਿ ਗੁਜਰਾਤ ਆਏ ਸੀ ਔਰ ਹੁਣ ਇਹ ਦੂਜੇ ਪਾਸੇ ਇਹ ਜਿਹੜਾ ਗੇਟ ਨਜ਼ਰ ਆ ਰਿਹਾ ਆਈਸੀਪੀ ਯਾਨੀ ਕਿ ਇੰਟੀਗ੍ਰੇਟਿਡ ਚੈੱਕ ਪੋਸਟ ਜਿਹੜੀ ਟ੍ਰੇਡ ਦੇ ਲਈ ਵਰਤੀ ਜਾਂਦੀ। ਤਾਂ ਇਸ ਵੇਲੇ ਜਿੱਥੇ ਭਾਰਤੀ ਔਰ ਪਾਕਿਸਤਾਨੀ ਨਾਗਰਿਕਾਂ ਨੂੰ ਲੈ ਕੇ ਇੱਕ ਵੱਡਾ ਸਵਾਲ ਬਣਿਆ ਹੋਇਆ, ਨਾਲ ਦੀ ਨਾਲ ਪਰੇਡ ਔਰ ਟ੍ਰੇਡ ਨੂੰ ਲੈ ਕੇ ਵੀ ਹਾਲੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਇਹ ਟ੍ਰੇਡ ਜਿਹੜਾ ਹੈ ਪੂਰਨ ਤੌਰ ਤੇ ਬੰਦ ਕੀਤਾ ਜਾਏਗਾ, ਕਿਉਂਕਿ ਜਿਹੜਾ ਵਪਾਰ ਭਾਰਤ ਔਰ ਅਫਗਾਨਿਸਤਾਨ ਦੇ ਵਿਚਾਲੇ ਹੁੰਦਾ ਹੈ ਉਹ ਭਾਰਤ ਜੋ ਹੈ ਜਿੰਨਾ ਵੀ ਸਮਾਨ ਅਫਗਾਨਿਸਤਾਨ ਤੋਂ ਮੰਗਵਾਉਂਦਾ ਉਸ ਦੇ ਲਈ ਪਾਕਿਸਤਾਨ ਦਾ ਜਿਹੜਾ ਰਸਤਾ ਰੂਟ ਹੈ ਉਹ ਵਰਤਿਆ ਜਾਂਦਾ। ਤਾਂ ਬੀਐਸਐਫ ਦੇ ਜਵਾਨਾਂ ਦੀ ਤਾਇਨਾਤੀ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਹਰ ਰੋਜ਼ ਦੀ ਤਰ੍ਹਾਂ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਤਾਂ ਇੱਥੇ ਜਿਹੜੇ ਹੁਣ ਲੋਕ ਪਹੁੰਚ ਰਹੇ ਨੇ, ਖਾਸ ਕਰਕੇ ਜਿਹੜੇ ਪਾਕਿਸਤਾਨੀ ਨਾਗਰਿਕ ਨੇ ਜਿਨ੍ਹਾਂ ਦਾ ਵੀਜ਼ਾ ਹਾਲੇ ਪਿਆ ਹੋਇਆ, ਪਰ ਉਹਨਾਂ ਨੂੰ ਹੁਣ ਤੁਰੰਤ ਜੋ ਹੈ ਪਾਕਿਸਤਾਨ ਜਾਣਾ ਪੈ ਰਿਹਾ, ਕਿਉਂਕਿ ਕੋਈ ਆਪਣੇ ਪਰਿਵਾਰ ਦੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਆਇਆ ਸੀ, ਕਿਸੇ ਦੇ ਕਿਸੇ ਰਿਸ਼ਤੇਦਾਰ ਦੇ ਵਿੱਚ ਕੋਈ ਖੁਸ਼ੀ ਗਮੀ, ਤਾਂ ਉਹਨਾਂ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਇਹ ਲੋਕ ਭਾਰਤ ਪਹੁੰਚੇ ਸੀ। ਕੋਈ ਦਿੱਲੀ ਤੋਂ ਆ ਰਿਹਾ, ਕੋਈ ਗੁਜਰਾਤ ਤੋਂ ਆ ਰਿਹਾ ਔਰ ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਵੀ ਨਹੀਂ ਹੈ ਕਿ ਪਾਕਿਸਤਾਨ ਦੇ ਨਾਲ ਜਿਹੜੇ ਰਿਸ਼ਤਿਆਂ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਜਿਹੜੇ ਸਖਤ ਆਦੇਸ਼ ਜਾਰੀ ਕੀਤੇ ਗਏ ਨੇ। ਤਾਂ ਇਸੇ ਤਰ੍ਹਾਂ ਲਗਾਤਾਰ ਇਹ ਸਿਲਸਿਲਾ ਜਿਹੜਾ ਉਹ ਜਾਰੀ ਹੈ। ਜਿਹੜੇ ਲੋਕ ਭਾਰਤ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸੂਬਿਆਂ ਦੇ ਵਿੱਚ ਆਏ ਹੋਏ ਸੀ, ਤਾਂ ਉਹਨਾਂ ਨੂੰ ਹੁਣ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਵਾਪਸ ਆਪਣੇ ਮੁਲਕ ਜਾਣ ਦੇ ਜਿਹੜੇ ਆਦੇਸ਼ ਜਾਰੀ ਕੀਤੇ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਲੋਕ ਨੇ ਜਿਹੜੇ ਕਿ ਹੁਣ ਵਾਪਸ ਜਾਣ ਦੇ ਲਈ ਇੱਥੇ ਪਹੁੰਚੇ ਨੇ ਅਟਾਰੀ, ਕਿਉਂਕਿ ਇਹਨਾਂ ਨੂੰ ਹੁਣ ਕਹਿ ਦਿੱਤਾ ਗਿਆ ਕਿ ਅਠਤਾਲੀ ਘੰਟਿਆਂ ਦੇ ਵਿੱਚ।
हमने नहीं देखा भाई, हमने नहीं देखा।
तो आप यहाँ पे इंडिया आए कहाँ से आप?